ਪੰਦਰਾਂ ਸਾਲਾਂ ਬਾਅਦ ਮੇਰੀ ਬੇਟੀ ਦੇ ਘਰ ਬਾਬੇ ਨੇ ਔਲਾਦ ਦਿੱਤੀ, ਬਾਬਾ ਦੀਪ ਸਿੰਘ ਜੀ ਨੇ।
ਹੂੰ ਹੂੰ
ਜੀ ਅਸੀਂ ਤਾਂ ਹੋਰਾਂ ਨੂੰ ਵੀ ਇਹ ਕਹਿੰਦੇ, ਬਾਬਾ ਦੀਪ ਸਿੰਘ ਗੁਰਦੁਆਰੇ ਆ ਕੇ ਚੁਪਹਿਰੇ ਲਾਓ, ਬਾਬਾ ਦੀਪ ਸਿੰਘ ਮੰਗੋ, ਬਾਬਾ ਦੀਪ ਸਿੰਘ ਹਰ ਟਾਈਮ ਹਾਜ਼ਰ ਨੇ, ਜੋ ਮੰਗੋਗੇ ਉਹੀ ਮੁਰਾਦਾਂ ਪੂਰੀਆਂ ਹੋਣਗੀਆਂ ਉਹਨਾਂ ਦੀਆਂ।
ਹੂੰ ਹੂੰ।
ਨੇ ਤਾਂ ਖੁੱਲਾ ਦਰ ਛੱਡਿਆ ਵਾ, ਜਿਹੜਾ ਮੰਗਦਾ ਉਹਨਾਂ ਝੋਲੀਆਂ 'ਚ ਪਾ ਹੀ ਜਾਂਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਅ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਪਹੁੰਚੇ ਹੋ ਜੀ, ਅ, ਸੇਵਾ ਕਰ ਰਹੇ ਹੋ, ਕਿੰਨਾ ਕੁ ਆਨੰਦ ਆ ਰਿਹਾ?
ਹਾਂਜੀ, ਬਹੁਤ ਆਨੰਦ ਆ ਰਿਹਾ, ਘਰ ਹੀ ਭੁੱਲ ਜਾਈਦਾ ਇੱਥੇ ਆ ਕੇ ਗੁਰੂ ਘਰ 'ਚ। ਇੰਨੀ ਸੇਵਾ ਤੇ ਮਨ ਮੰਨਦਾ ਕਿ ਘਰ ਆਉਣ ਤੇ ਮਨ ਹੀ ਨਹੀਂ ਕਰਦਾ ਜਾਣ ਤੇ, ਇੰਨੀ ਸੇਵਾ ਮਿਲਦੀ ਗੁਰੂ ਘਰ 'ਚ, ਜੋ ਮੰਗੀਏ ਉਹੀ ਮੁਰਾਦਾਂ ਪੂਰੀਆਂ ਹੁੰਦੀਆਂ ਨੇ ਗੁਰੂ ਘਰ 'ਚ।
ਹੂੰ ਹੂੰ।
ਹਾਂ
ਵਾਹਿਗੁਰੂ ਜੀ, ਕਦੇ ਕੁਛ ਜਦੋਂ ਦੱਸ ਰਹੇ ਹੋ ਵੀ ਹਰੇਕ ਪੂਰੀ ਹੁੰਦੀ ਆ, ਵੀ ਕੁਛ ਮੰਗਿਆ ਹੋਵੇ ਸਾਂਝਾ ਕਰੋਗੇ ਸਾਡੇ ਨਾਲ?
ਹਾਂਜੀ ਹਾਂਜੀ, ਅਸੀਂ ਮੰਗਿਆ ਉਹ ਪੂਰਾ ਹੋ ਗਿਆ।
ਹੂੰ
ਪੰਦਰਾਂ ਸਾਲਾਂ ਬਾਅਦ ਮੇਰੀ ਬੇਟੀ ਦੇ ਘਰ ਬਾਬੇ ਨੇ ਔਲਾਦ ਦਿੱਤੀ, ਬਾਬਾ ਦੀਪ ਸਿੰਘ ਜੀ ਨੇ।
ਹੂੰ ਹੂੰ ਹੂੰ। ਅ, ਕਿੰਨਾ ਕੁ ਸ਼ੁਕਰ ਕਰਦੇ ਜੀ ਫਿਰ ਜਦੋਂ ਮੀਨਸ ਜੋ ਪੂਰਾ ਹੁਣ ਵੀ ਨਹੀਂ ਹੁੰਦਾ ਹੁੰਦਾ ਕਿਸੇ ਤੋਂ ਵੀ, ਜਿੱਥੇ ਆ ਕੇ ਅਰਦਾਸ ਕਰੋ ਤਾਂ ਪੂਰਾ ਜ਼ਰੂਰ ਹੋ ਜਾਂਦਾ।
ਅਸੀਂ ਤੇ ਹਾਂਜੀ, ਅਸੀਂ ਤਾਂ ਹੋਰਾਂ ਨੂੰ ਵੀ ਇਹ ਕਹਿੰਦੇ, ਬਾਬਾ ਦੀਪ ਸਿੰਘ ਗੁਰਦੁਆਰੇ ਆ ਕੇ ਚੁਪਹਿਰੇ ਲਾਓ, ਬਾਬਾ ਦੀਪ ਸਿੰਘ ਮੰਗੋ, ਬਾਬਾ ਦੀਪ ਸਿੰਘ ਹਰ ਟਾਈਮ ਹਾਜ਼ਰ ਨੇ, ਜੋ ਮੰਗੋਗੇ ਉਹੀ ਮੁਰਾਦਾਂ ਪੂਰੀਆਂ ਹੋਣਗੀਆਂ ਉਹਨਾਂ ਦੀਆਂ।
ਹੂੰ ਹੂੰ। ਇਹ ਤਾਂ ਮੀਨਸ ਇਹ ਤਾਂ ਝੋਲੀ ਖੋਲ ਕੇ ਬੈਠੇ ਨੇ ਵੀ ਅ, ਬਸ ਮੰਗਣਾ ਆਉਣਾ ਚਾਹੀਦਾ।
ਹਾਂਜੀ ਹਾਂਜੀ, ਇਹਨਾਂ ਨੇ ਤਾਂ ਖੁੱਲਾ ਦਰ ਛੱਡਿਆ ਵਾ, ਜਿਹੜਾ ਮੰਗਦਾ ਉਹਨਾਂ ਝੋਲੀਆਂ 'ਚ ਪਾ ਹੀ ਜਾਂਦੇ ਆ।
ਹੂੰ। ਅ, ਸੰਗਤ ਨੂੰ ਕੀ ਕਹਿਣਾ ਚਾਹੋਗੇ ਜਿਹੜੀ ਘਰ ਬੈਠੀ ਦਰਸ਼ਨ ਕਰ ਰਹੀ?
ਹਾਂਜੀ ਹਾਂਜੀ, ਅਸੀਂ ਤਾਂ ਉਹਨਾਂ ਨੂੰ ਵੀ ਕਹਿੰਦੇ ਹਾਂ, ਤੁਸੀਂ ਆਓ ਗੁਰਦੁਆਰੇ 'ਚ।
ਹੂੰ। ਤੁਹਾਡੀ ਮੁਰਾਦਾਂ ਪੂਰੀਆਂ ਹੋਣਗੀਆਂ।
ਹਾਂਜੀ, ਤੁਹਾਡੀਆਂ ਮੁਰਾਦਾਂ ਪੂਰੀਆਂ ਹੋਣਗੀਆਂ ਜੀ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਅ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਪਹੁੰਚੇ ਹੋ ਜੀ, ਅ, ਸੇਵਾ ਕਰ ਰਹੇ ਹੋ, ਕਿੰਨਾ ਕੁ ਆਨੰਦ ਆ ਰਿਹਾ?
ਹਾਂਜੀ, ਬਹੁਤ ਆਨੰਦ ਆ ਰਿਹਾ, ਘਰ ਹੀ ਭੁੱਲ ਜਾਈਦਾ ਇੱਥੇ ਆ ਕੇ ਗੁਰੂ ਘਰ 'ਚ। ਇੰਨੀ ਸੇਵਾ ਤੇ ਮਨ ਮੰਨਦਾ ਕਿ ਘਰ ਆਉਣ ਤੇ ਮਨ ਹੀ ਨਹੀਂ ਕਰਦਾ ਜਾਣ ਤੇ, ਇੰਨੀ ਸੇਵਾ ਮਿਲਦੀ ਗੁਰੂ ਘਰ 'ਚ, ਜੋ ਮੰਗੀਏ ਉਹੀ ਮੁਰਾਦਾਂ ਪੂਰੀਆਂ ਹੁੰਦੀਆਂ ਨੇ ਗੁਰੂ ਘਰ 'ਚ।
ਹੂੰ ਹੂੰ।
ਹਾਂ
ਵਾਹਿਗੁਰੂ ਜੀ, ਕਦੇ ਕੁਛ ਜਦੋਂ ਦੱਸ ਰਹੇ ਹੋ ਵੀ ਹਰੇਕ ਪੂਰੀ ਹੁੰਦੀ ਆ, ਵੀ ਕੁਛ ਮੰਗਿਆ ਹੋਵੇ ਸਾਂਝਾ ਕਰੋਗੇ ਸਾਡੇ ਨਾਲ?
ਹਾਂਜੀ ਹਾਂਜੀ, ਅਸੀਂ ਮੰਗਿਆ ਉਹ ਪੂਰਾ ਹੋ ਗਿਆ।
ਹੂੰ
ਪੰਦਰਾਂ ਸਾਲਾਂ ਬਾਅਦ ਮੇਰੀ ਬੇਟੀ ਦੇ ਘਰ ਬਾਬੇ ਨੇ ਔਲਾਦ ਦਿੱਤੀ, ਬਾਬਾ ਦੀਪ ਸਿੰਘ ਜੀ ਨੇ।
ਹੂੰ ਹੂੰ ਹੂੰ। ਅ, ਕਿੰਨਾ ਕੁ ਸ਼ੁਕਰ ਕਰਦੇ ਜੀ ਫਿਰ ਜਦੋਂ ਮੀਨਸ ਜੋ ਪੂਰਾ ਹੁਣ ਵੀ ਨਹੀਂ ਹੁੰਦਾ ਹੁੰਦਾ ਕਿਸੇ ਤੋਂ ਵੀ, ਜਿੱਥੇ ਆ ਕੇ ਅਰਦਾਸ ਕਰੋ ਤਾਂ ਪੂਰਾ ਜ਼ਰੂਰ ਹੋ ਜਾਂਦਾ।
ਅਸੀਂ ਤੇ ਹਾਂਜੀ, ਅਸੀਂ ਤਾਂ ਹੋਰਾਂ ਨੂੰ ਵੀ ਇਹ ਕਹਿੰਦੇ, ਬਾਬਾ ਦੀਪ ਸਿੰਘ ਗੁਰਦੁਆਰੇ ਆ ਕੇ ਚੁਪਹਿਰੇ ਲਾਓ, ਬਾਬਾ ਦੀਪ ਸਿੰਘ ਮੰਗੋ, ਬਾਬਾ ਦੀਪ ਸਿੰਘ ਹਰ ਟਾਈਮ ਹਾਜ਼ਰ ਨੇ, ਜੋ ਮੰਗੋਗੇ ਉਹੀ ਮੁਰਾਦਾਂ ਪੂਰੀਆਂ ਹੋਣਗੀਆਂ ਉਹਨਾਂ ਦੀਆਂ।
ਹੂੰ ਹੂੰ। ਇਹ ਤਾਂ ਮੀਨਸ ਇਹ ਤਾਂ ਝੋਲੀ ਖੋਲ ਕੇ ਬੈਠੇ ਨੇ ਵੀ ਅ, ਬਸ ਮੰਗਣਾ ਆਉਣਾ ਚਾਹੀਦਾ।
ਹਾਂਜੀ ਹਾਂਜੀ, ਇਹਨਾਂ ਨੇ ਤਾਂ ਖੁੱਲਾ ਦਰ ਛੱਡਿਆ ਵਾ, ਜਿਹੜਾ ਮੰਗਦਾ ਉਹਨਾਂ ਝੋਲੀਆਂ 'ਚ ਪਾ ਹੀ ਜਾਂਦੇ ਆ।
ਹੂੰ। ਅ, ਸੰਗਤ ਨੂੰ ਕੀ ਕਹਿਣਾ ਚਾਹੋਗੇ ਜਿਹੜੀ ਘਰ ਬੈਠੀ ਦਰਸ਼ਨ ਕਰ ਰਹੀ?
ਹਾਂਜੀ ਹਾਂਜੀ, ਅਸੀਂ ਤਾਂ ਉਹਨਾਂ ਨੂੰ ਵੀ ਕਹਿੰਦੇ ਹਾਂ, ਤੁਸੀਂ ਆਓ ਗੁਰਦੁਆਰੇ 'ਚ।
ਹੂੰ। ਤੁਹਾਡੀ ਮੁਰਾਦਾਂ ਪੂਰੀਆਂ ਹੋਣਗੀਆਂ।
ਹਾਂਜੀ, ਤੁਹਾਡੀਆਂ ਮੁਰਾਦਾਂ ਪੂਰੀਆਂ ਹੋਣਗੀਆਂ ਜੀ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਅ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਪਹੁੰਚੇ ਹੋ ਜੀ, ਅ, ਸੇਵਾ ਕਰ ਰਹੇ ਹੋ, ਕਿੰਨਾ ਕੁ ਆਨੰਦ ਆ ਰਿਹਾ?
ਹਾਂਜੀ, ਬਹੁਤ ਆਨੰਦ ਆ ਰਿਹਾ, ਘਰ ਹੀ ਭੁੱਲ ਜਾਈਦਾ ਇੱਥੇ ਆ ਕੇ ਗੁਰੂ ਘਰ 'ਚ। ਇੰਨੀ ਸੇਵਾ ਤੇ ਮਨ ਮੰਨਦਾ ਕਿ ਘਰ ਆਉਣ ਤੇ ਮਨ ਹੀ ਨਹੀਂ ਕਰਦਾ ਜਾਣ ਤੇ, ਇੰਨੀ ਸੇਵਾ ਮਿਲਦੀ ਗੁਰੂ ਘਰ 'ਚ, ਜੋ ਮੰਗੀਏ ਉਹੀ ਮੁਰਾਦਾਂ ਪੂਰੀਆਂ ਹੁੰਦੀਆਂ ਨੇ ਗੁਰੂ ਘਰ 'ਚ।
ਹੂੰ ਹੂੰ।
ਹਾਂ
ਵਾਹਿਗੁਰੂ ਜੀ, ਕਦੇ ਕੁਛ ਜਦੋਂ ਦੱਸ ਰਹੇ ਹੋ ਵੀ ਹਰੇਕ ਪੂਰੀ ਹੁੰਦੀ ਆ, ਵੀ ਕੁਛ ਮੰਗਿਆ ਹੋਵੇ ਸਾਂਝਾ ਕਰੋਗੇ ਸਾਡੇ ਨਾਲ?
ਹਾਂਜੀ ਹਾਂਜੀ, ਅਸੀਂ ਮੰਗਿਆ ਉਹ ਪੂਰਾ ਹੋ ਗਿਆ।
ਹੂੰ
ਪੰਦਰਾਂ ਸਾਲਾਂ ਬਾਅਦ ਮੇਰੀ ਬੇਟੀ ਦੇ ਘਰ ਬਾਬੇ ਨੇ ਔਲਾਦ ਦਿੱਤੀ, ਬਾਬਾ ਦੀਪ ਸਿੰਘ ਜੀ ਨੇ।
ਹੂੰ ਹੂੰ ਹੂੰ। ਅ, ਕਿੰਨਾ ਕੁ ਸ਼ੁਕਰ ਕਰਦੇ ਜੀ ਫਿਰ ਜਦੋਂ ਮੀਨਸ ਜੋ ਪੂਰਾ ਹੁਣ ਵੀ ਨਹੀਂ ਹੁੰਦਾ ਹੁੰਦਾ ਕਿਸੇ ਤੋਂ ਵੀ, ਜਿੱਥੇ ਆ ਕੇ ਅਰਦਾਸ ਕਰੋ ਤਾਂ ਪੂਰਾ ਜ਼ਰੂਰ ਹੋ ਜਾਂਦਾ।
ਹਾਂਜੀ, ਅਸੀਂ ਤੇ ਹਾਂਜੀ, ਅਸੀਂ ਤਾਂ ਹੋਰਾਂ ਨੂੰ ਵੀ ਇਹੀ ਕਹਿੰਦੇ, ਬਾਬਾ ਦੀਪ ਸਿੰਘ ਗੁਰਦੁਆਰੇ ਆ ਕੇ ਚੁਪਹਿਰੇ ਲਾਓ, ਬਾਬਾ ਦੀਪ ਸਿੰਘ ਕੋਲੋਂ ਮੰਗੋ, ਬਾਬਾ ਦੀਪ ਸਿੰਘ ਹਰ ਟਾਈਮ ਹਾਜ਼ਰ ਨੇ, ਜੋ ਮੰਗੋਗੇ ਉਹੀ ਮੁਰਾਦਾਂ ਪੂਰੀਆਂ ਹੋਣਗੀਆਂ ਉਹਨਾਂ ਦੀਆਂ।
ਹੂੰ ਹੂੰ ਇਹ ਤਾਂ ਮੀਨਸ ਇਹ ਤਾਂ ਝੋਲੀ ਖੋਲ ਕੇ ਬੈਠੇ ਨੇ ਵੀ ਅ, ਬਸ ਮੰਗਣਾ ਆਉਣਾ ਚਾਹੀਦਾ।
ਹਾਂਜੀ ਹਾਂਜੀ ਇਹਨਾਂ ਨੇ ਤਾਂ ਖੁੱਲ੍ਹਾ ਦਰ ਛੱਡਿਆ ਵਾ, ਜਿਹੜਾ ਮੰਗਦਾ ਉਹਨਾਂ ਝੋਲੀਆਂ 'ਚ ਪਾ ਹੀ ਜਾਂਦੇ ਆ।
ਹੂੰ ਅ, ਸੰਗਤ ਨੂੰ ਕੀ ਕਹਿਣਾ ਚਾਹੋਗੇ ਜਿਹੜੀ ਘਰ ਬੈਠੀ ਦਰਸ਼ਨ ਕਰ ਰਹੀ?
ਹਾਂਜੀ ਹਾਂਜੀ, ਅਸੀਂ ਤਾਂ ਉਹਨਾਂ ਨੂੰ ਵੀ ਕਹਿੰਦੇ ਹਾਂ, ਤੁਸੀਂ ਆਓ ਗੁਰਦੁਆਰੇ 'ਚ।
ਹੂੰ ਤੁਹਾਡੀ ਮੁਰਾਦਾਂ ਪੂਰੀਆਂ ਹੋਣਗੀਆਂ।
ਹਾਂਜੀ, ਤੁਹਾਡੀਆਂ ਮੁਰਾਦਾਂ ਪੂਰੀਆਂ ਹੋਣਗੀਆਂ ਜੀ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।